ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Harf Punjab TV. ਗੱਲ ਕਰਾਂਗੇ ਮਨਜੀਤ ਸਿੰਘ ਭੋਮਾ ਨੂੰ ਲੈ ਕੇ, ਜਿਨ੍ਹਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਜਥੇਦਾਰ ਕੌਂਕੇ ਨੂੰ ਲੈ ਕੇ ਉਹਨਾਂ ਨੇ ਬਾਦਲ ਪਰਿਵਾਰ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਕਿਹਾ ਕਿ ਅਸੀਂ ਲਗਾਤਾਰ ਇਸ ਮਾਮਲੇ ਦੀ ਰਿਪੋਰਟ ਨੂੰ ਜਨਤਕ ਕਰਨ ਦੇ ਵਾਸਤੇ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸਾਡੇ ਵਫਦ ਵੱਲੋਂ ਕਈ ਵਾਰ ਮੁਲਾਕਾਤ ਕੀਤੀ ਗਈ ਸੀ, ਪਰ ਸਾਡੀ ਕੋਈ ਵੀ ਗੱਲ ਨਹੀਂ ਸੁਣੀ, ਜਿਸ ਦੇ ਚੱਲਦੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਨਿਸ਼ਾਨੇ ਤੇ ਲਿਆ। ਆਓ ਸੁਣਦੇ ਹਾਂ।
ਅੱਜ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਵਸਣ ਵਾਲੇ ਪੱਤਰਕਾਰ ਵੀਰਾਂ ਨੂੰ ਅਸੀਂ ਅੱਜ ਖੇਚਲ ਦੇ ਰਹੇ ਹਾਂ। ਅੱਜ ਦਾ ਜਿਹੜਾ ਸਾਡਾ ਮੀਟਿੰਗ, ਪ੍ਰੈਸ ਕਾਨਫਰੰਸ ਕਰਨ ਦਾ ਜੋ ਪ੍ਰੋਗਰਾਮ ਹੈ, ਉਸ ਸੰਬੰਧੀ ਕੁਝ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਆਪ ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਐਕਟਿੰਗ ਜਥੇਦਾਰ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਦੀ ਸ਼ਹਾਦਤ ਦੇ ਨਾਲ ਸੰਬੰਧਿਤ ਜਿਹੜੇ ਦਸਤਾਵੇਜ਼ ਨੇ, ਜਿਹੜੇ ਸਰਕਾਰੀ ਰਿਪੋਰਟ ਹੈ, ਬੀਪੀ ਤਿਵਾੜੀ ਜੋ ਕਿ ਸਾਡੇ ਬੜੇ ਸਤਿਕਾਰਤ ਉਹ ਅਫਸਰ ਨੇ Punjab ਦੇ ਰਹੇ, ਤੇ ਹੁਣ ਤਾਂ ਮੈਨੂੰ ਜਾਣਕਾਰੀ ਨਹੀਂ ਗੀ ਵੀ ਉਹ ਹੈਗੇ ਨੇ ਕਿ ਰਿਟਾਇਰਡ ਨੇ, ਉਹਨਾਂ ਨੇ ਇੱਕ ਜਾਂਚ ਕੀਤੀ ਸੀ। ਉਸ ਸੰਬੰਧ ਵਿੱਚ ਅਸੀਂ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਵੀਰੋ, ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਮੌਰ ਸੰਸਥਾ ਹੈ, ਇਹ ਆਪ ਸਭ ਨੂੰ ਪਤਾ ਹੈ। ਸਿੱਖ ਦਾ ਕੋਈ ਵੀ ਦੁੱਖ ਦਰਦ, ਕੋਈ ਮੁਸ਼ਕਲ ਤਾਂ ਉਹ ਸ੍ਰੀ ਅਕਾਲ ਤਖਤ ਸਾਹਿਬ ਆਉਂਦਾ ਹੈ। ਅਕਾਲ ਤਖਤ ਸਾਹਿਬ ਦਾ ਮਤਲਬ ਇੱਕ ਤਾਂ ਹੈਗਾ ਸਾਡੇ ਜਿਹੜਾ ਅਸਥਾਨ ਦੀ ਗੱਲ ਹੈ, ਦੂਸਰਾ ਉੱਥੋਂ ਦੇ ਜਿਹੜੇ ਸੇਵਾਦਾਰ ਜਾਂ ਜਿਹੜੇ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ ਹੁੰਦੀਆਂ ਨੇ। ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ ਸਾਡੀ ਕੌਮ ਵਿੱਚ ਬਹੁਤ ਵੱਡੀ ਸਨਮਾਨਿਤ ਸ਼ਖਸੀਅਤ ਸੀ ਔਰ ਸਿੱਖ ਕੌਮ ਜਿਹੜੀ ਉਹਨਾਂ ਦਾ ਬਹੁਤ ਵੱਡਾ ਮਾਣ ਕਰਦੀ ਸੀ। ਸਾਰੀਆਂ ਹੀ ਸਿੱਖ ਜਥੇਬੰਦੀਆਂ, ਚਾਹੇ ਉਹ ਧਾਰਮਿਕ ਸਨ, ਰਾਜਨੀਤਿਕ ਸਨ, ਸਮਾਜਿਕ ਸਨ ਜਾਂ ਦੂਸਰੀਆਂ ਜੋ ਵੀ ਸਨ, ਜਾਂ ਗਰਮ ਖਿਆਲੀ, ਨਰਮ ਖਿਆਲੀ, ਜਿੰਨੇ ਵੀ ਹੈ ਸਨ ਦੇਸ਼ ਵਿਦੇਸ਼ ਵਾਲੇ, ਉਹ ਸਾਰੇ ਹੀ ਗੁਰਦੇਵ ਸਿੰਘ ਕੌਂਕੇ ਸਾਹਿਬ ਜਿਹੜੇ ਸੀ ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਸਨ। ਉਹ ਨਾਮ ਬਾਣ ਵਾਲੀ ਰੂਹ ਸੀ, ਸਿਮਰਨ ਵਾਲੀ ਰੂਹ ਸੀ ਤੇ ਹਮੇਸ਼ਾ ਸੱਚ ਤੇ ਪਹਿਰਾ ਦੇਣ ਵਾਲੀ ਸ਼ਖਸੀਅਤ ਸੀ। ਐਸੀ ਸ਼ਖਸੀਅਤ ਦੇ ਨਾਲ ਜੋ ਜ਼ੁਲਮ, ਜੋ ਅੱਤਿਆਚਾਰ ਹੋਇਆ, ਜਿਸ ਨਿਰਦਈ ਪੁਣੇ ਦੇ ਨਾਲ ਔਰ ਜਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਸ ਸੰਬੰਧ ਵਿੱਚ ਸਿੱਖ ਪੰਥ ਵੱਲੋਂ ਜਦੋਂ ਅਕਾਲੀ ਸਰਕਾਰ 97 ਤੋਂ 2000 ਬਣੀ, ਤਾਂ ਉਸ ਸਮੇਂ 97 'ਚ ਬਣਨ ਤੋਂ ਬਾਅਦ ਉਹਨਾਂ ਦੇ ਕੋਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ Punjab ਸਨ। ਉਹਨਾਂ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਿਹੜਾ ਕਤਲ ਸੀ, ਉਹਦੀ ਜਾਂਚ ਜਾਂ ਕਮਿਸ਼ਨ ਬਿਠਾ ਕੇ ਉਹ ਸੱਚ ਜਿਹੜਾ ਸੀ ਦੁਨੀਆ ਸਾਹਮਣੇ ਲਿਆਉਣ ਵਾਸਤੇ ਰਿਕੁਐਸਟ ਕੀਤੀ ਗਈ ਸਾਰਿਆਂ ਵੱਲੋਂ। ਕਿਉਂਕਿ ਉਹਨਾਂ ਕੋਲ ਰਿਕੁਐਸਟ ਕਰਨ ਦਾ ਇੱਕ ਕਾਰਨ ਹੋਰ ਵੀ ਸੀ ਕਿ ਜਦੋਂ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ ਗਿਆ ਤਾਂ ਉਸ ਸਮੇਂ ਕੌਂਕੇ ਪਿੰਡ ਦੇ ਸਾਹਮਣੇ ਜੀਟੀ ਰੋਡ ਦੇ ਉੱਤੇ, ਜੀਟੀ ਰੋਡ ਦੇ ਉੱਤੇ ਇੱਕ ਬਹੁਤ ਵੱਡਾ ਧਰਨਾ ਲੱਗਾ ਸੀ, ਜੋ ਕਿ ਬਾਬਾ ਜੋਗਿੰਦਰ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਦੇ ਸਤਿਕਾਰਯੋਗ ਪਿਤਾ ਜੀ ਗੁਰਪੁਰਵਾਸੀ, ਉਹਨਾਂ ਦੀ ਅਗਵਾਈ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਗੁਰਚਰਨ ਸਿੰਘ ਟੌਹੜਾ, ਸੁਰਜਨ ਸਿੰਘ ਠੇਕੇਦਾਰ ਅਤੇ ਇਸ ਤੋਂ ਇਲਾਵਾ ਸਰਦਾਰ ਸੁਖਜਿੰਦਰ ਸਿੰਘ ਸਨ।
ਘੁਮਾ ਕੇ।
ਬਹੁਤ ਸਾਰੀਆਂ ਸ਼ਖਸੀਅਤਾਂ ਉੱਥੇ Punjab ਭਰ ਦੀਆਂ ਰਾਜਨੀਤਿਕ, ਧਾਰਮਿਕ, ਸਮਾਜਿਕ, ਉਹਨਾਂ ਨੇ ਉੱਥੇ ਧਰਨਾ ਦਿੱਤਾ ਸੀ। ਉੱਥੇ ਐਲਾਨ ਵੀ ਕੀਤਾ ਸੀ ਕਿ ਜਦੋਂ Punjab ਵਿੱਚ ਅਕਾਲੀ ਸਰਕਾਰ ਆਏਗੀ ਤਾਂ ਉਸ ਸਮੇਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਜਾਂਚ ਜਿਹੜੀ ਹੈ ਇਹ ਕੀਤੀ ਜਾਵੇਗੀ। ਉਸ ਮੁਤਾਬਕ ਪੰਥ ਵੱਲੋਂ Punjab ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਦੋਂ ਸਰਕਾਰ ਬਣੀ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਗਈ। ਉਹਨਾਂ ਨੇ ਉਸ ਦੇ ਉੱਪਰ ਇੱਕ ਵੀਰ ਸਰਦਾਰ ਵਾਹਿਗੁਰੂ ਬੀਪੀ ਤਿਵਾੜੀ, ਜਿਹੜੇ ਉਸ ਸਮੇਂ ਇੱਕ ਅਫਸਰ ਸਨ Punjab ਦੇ ਵਿੱਚ, ਬੜੇ ਇਮਾਨਦਾਰ ਮੰਨੇ ਜਾਂਦੇ ਸਨ।
ਬੀਬੀ ਤੁਹਾਡੀ।
ਨਾ ਤਾਂ ਉਹ ਸਿੱਖ ਸਨ ਅਤੇ ਨਾ ਹੀ ਉਹ ਪੰਜਾਬੀ ਸਨ, ਪਰ ਉਹਨਾਂ ਦੀ ਜਿਹੜੀ ਸ਼ਖਸੀਅਤ ਸੀ ਉਹ ਬੜੀ ਨਿਰਮਲ ਅਤੇ ਸੱਚਾਈ ਦੇ ਆਧਾਰ ਚੱਲਣ ਵਾਲੀ ਸੀ। ਉਹਨਾਂ ਦੀ ਅਗਵਾਈ 'ਚ ਜਾਂਚ ਜਿਹੜੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੋ ਆਰੰਭ ਕਰਵਾਈ। ਉਹਨਾਂ ਨੇ ਆਪਣੀ ਸਾਰੀ ਜਾਂਚ ਕਰਕੇ ਅਤੇ ਉਹ ਰਿਪੋਰਟ ਜਿਹੜੀ ਸੀ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਦੇ ਦਿੱਤੀ ਸੀ। ਉਸ ਵਿੱਚ ਉਹਨਾਂ ਨੇ ਆਪਣੇ ਵੱਲੋਂ ਜਿੰਨੇ ਵੀ ਉਹਨਾਂ ਤੋਂ ਤੱਥ ਜਾਂ ਜੋ ਵੀ ਉਹਨਾਂ ਦੀ ਰਿਪੋਰਟ ਸੀ ਉਹ ਸਾਰੀ ਇੱਕ ਅਫਸਰ ਜਿਸ ਤਰ੍ਹਾਂ ਕਰਦੇ ਨੇ, ਉਹਨਾਂ ਨੇ ਉਹ ਸਾਰਾ ਕੁਝ ਕਰਕੇ ਅਤੇ ਉਹਨਾਂ ਸੱਚਾਈ ਦੇ ਆਧਾਰਿਤ ਉਹ ਰਿਪੋਰਟ ਜਿਹੜੀ ਹੈ Punjab ਸਰਕਾਰ ਨੂੰ ਸੌਂਪੀ। ਸਾਨੂੰ ਦੁੱਖ ਹੈ ਕਿ ਉਸ ਰਿਪੋਰਟ ਦੇ ਉੱਤੇ ਅੱਗੇ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਚਾਹੀਦਾ ਤਾਂ ਇਹ ਸੀ ਕਿ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਅਦਾਲਤ ਵਿੱਚ ਕੇਸ ਜਾਂਦਾ, FIR ਦਰਜ ਹੁੰਦੀਆਂ ਅਤੇ ਜਿਹੜੇ ਦੋਸ਼ੀ ਸਨ ਉਹਨਾਂ ਨੂੰ ਮਿਆਰੀ ਸਜ਼ਾ ਦਿੱਤੀਆਂ ਜਾਂਦੀਆਂ, ਕਿਉਂਕਿ ਉਹਨਾਂ ਨੇ ਸਿੱਧਾ ਹੀ ਅਕਾਲ ਤਖਤ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਜੋ ਸਿੱਖਾਂ ਦੀ ਸਰਮੌਰ ਹਸਤੀ ਹੈ, ਉਸ ਦੇ ਉੱਤੇ ਉਹਨਾਂ ਨੇ ਜ਼ੁਲਮ ਅੱਤਿਆਚਾਰ ਢਾਇਆ ਸੀ।
ਪਰ ਸਰਕਾਰ ਨੇ ਉਹ ਜਾਂਚ ਜਿਹੜੀ ਸੀ ਆਪਣੇ ਗੋਡੇ ਹੇਠ ਦੱਬ ਕੇ ਰੱਖੀ। ਉਹ 98 ਤੋਂ ਲੈ ਕੇ ਲਗਭਗ ਹੁਣ ਤੱਕ ਉਹ ਰਿਪੋਰਟ ਜਿਹੜੀ ਸੀ ਉਹ ਦੱਬੀ ਰਹੀ ਆ। ਇਹਦੇ ਦਰਮਿਆਨ ਤਿੰਨ ਸਰਕਾਰਾਂ ਅਕਾਲੀ ਦਲ ਦੀਆਂ ਲੰਘੀਆਂ, ਜਿਹਦੇ ਵਿੱਚ 97 ਤੋਂ 2, ਫਿਰ 7 ਤੋਂ 12 ਤੇ 12 ਤੋਂ 17, ਤੇ ਇਹਦੇ ਦਰਮਿਆਨ ਕਾਂਗਰਸ ਦੀਆਂ ਵੀ ਦੋ ਸਰਕਾਰਾਂ ਆਈਆਂ। ਹੁਣ ਇੱਕ ਨਵੀਂ ਸਰਕਾਰ ਆਈ ਹੈ। ਉਹਦੀ ਜਿਹੜੀ ਜਾਂਚ ਦੀ ਰਿਪੋਰਟ ਸੀ ਉਹ ਹੁਣ ਮਨੁੱਖੀ ਅਧਿਕਾਰਾਂ ਵਾਲੀ ਸੰਸਥਾ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਥਾਪਿਤ ਕੀਤੇ ਜਥੇਦਾਰ ਨੇ, ਉਹਨਾਂ ਨੂੰ ਦਿੱਤੀ ਗਈ ਹੈ ਕਿ ਆਹ ਰਿਪੋਰਟ ਹੈ, ਆਹ ਉਹਦੀ ਮਤਲਬ ਸਾਰੀ ਜਿਹੜੀ ਪੋਜੀਸ਼ਨ ਹੈ ਉਹ ਖੜ੍ਹੀ ਹੈ। ਉਹਨਾਂ ਨੇ ਅੱਗੋਂ ਆਦੇਸ਼ ਜਾਰੀ ਕੀਤਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੀ ਅਗਵਾਈ ਕਰਕੇ ਤੇ ਇਹਦੀ ਸਾਰੀ ਪੜਤਾਲ ਜਿਹੜੀ ਹੈ ਉਹ ਉਹਦੇ ਆਧਾਰ ਦੇ ਉੱਤੇ FIR ਦਰਜ ਕਰਾਏ ਤੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਵਾਉਣ ਵਾਸਤੇ ਆਪਣਾ ਯਤਨ ਕਰੇ ਤੇ ਇਹ ਕਾਰਵਾਈ ਕਰੇ। ਅਸੀਂ ਇਸ ਸੰਬੰਧ ਵਿੱਚ ਹੀ ਆਪ ਜੀ ਦੇ ਨਾਲ ਅੱਜ ਕੁਝ ਗੱਲਾਂ ਕਰਨ ਵਾਸਤੇ ਬੈਠੇ ਹਾਂ। ਅਸੀਂ ਮੌਜੂਦਾ ਜਿਹੜੀ ਸਰਕਾਰ ਹੈ, ਅਸੀਂ ਉਸ ਨੂੰ ਵੀ ਕਹਿ ਰਹੇ ਹਾਂ ਕਿ ਭਾਈ ਇਹ ਅਕਾਲ ਤਖਤ ਸਾਹਿਬ ਨਾਲ ਸੰਬੰਧਿਤ ਮਾਮਲਾ ਹੈ, ਇਹਦੇ 'ਚ ਆਨਾਕਾਨੀ ਨਾ ਕੀਤੀ ਜਾਵੇ। ਇਹਦੀ ਜਾਂਚ ਜਿਹੜੀ ਹੈ ਹੋਈ, ਉਹਦੇ ਆਧਾਰ ਦੇ ਉੱਤੇ FIRਾਂ ਦਰਜ ਕਰਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੋਸ਼ੀਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਅੱਗੇ ਤੋਂ ਕੋਈ ਸਿੱਖਾਂ ਦੀਆਂ ਭਾਵਨਾਵਾਂ ਜਾਂ ਅਕਾਲ ਤਖਤ ਸਾਹਿਬ, ਹਰਿਮੰਦਰ ਸਾਹਿਬ।
ਖੈਰ, ਹੁਣ ਦੇਖਣਾ ਹੋਵੇਗਾ ਕਿ ਮਨਜੀਤ ਸਿੰਘ ਭੋਮਾ ਦੇ ਇਲਜ਼ਾਮਾਂ ਤੋਂ ਬਾਅਦ ਆਖਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੋਈ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ ਜਾਂ ਨਹੀਂ। Bureau report, Harf Punjab TV.